ਹੁਣ ਉੱਥੇ ਕੰਸਟਰਕਸ਼ਨ, ਇੱਥੇ ਕੰਸਟਰਕਸ਼ਨ ਤੋਂ ਪਹਿਲਾਂ ਮੀਟਰ ਮਿਲ ਜਾਂਦਾ?
ਪ੍ਰੋਜੈਕਟ ਡਿਲੀਵਰ ਹੋਣ ਤੋਂ ਪਹਿਲਾਂ?
ਹਾਂ।
ਨਹੀਂ ਨਹੀਂ ਨਹੀਂ, ਪ੍ਰੋਜੈਕਟ ਡਿਲੀਵਰ ਹੁੰਦਾ ਹੈ ਉਸੇ ਦਿਨ ਤੁਸੀਂ ਮੀਟਰ ਲਵਾ ਸਕਦੇ।
ਨਹੀਂ, ਹਾਂ, ਉਸ ਦਿਨ ਮੀਟਰ ਲੈ ਲੈਂਦੇ ਹੋ।
ਹਾਂਜੀ।
ਉੱਥੇ ਤਾਂ ਕੁੰਡੀ ਪਾ ਕੇ ਅਸੀਂ ਕਰਦੇ ਰਹਿੰਦੇ ਹਾਂ, ਫਿਰ ਮਿੰਨਤਾਂ ਕਰਦੇ ਹਾਂ, ਫਿਰ ਕਈ ਵਾਰੀ ਸਾਡੀਆਂ ਕਲੋਨੀਆਂ ਅਨਆਥੋਰਾਈਜ਼ਡ ਨੇ। ਇੱਥੇ ਵੀ ਹੁੰਦਾ ਅਨਆਥੋਰਾਈਜ਼ਡ ਕਾਲੋਨੀਜ਼?
ਨਹੀਂ ਜੀ, ਇੱਥੇ ਸਾਰੀਆਂ planned. Dubai is very well planned city.
ਹੂੰ
Government decide ਕਰਦੀ ਹੈ ਕਿ ਕਿਹੜੇ ਪਲਾਟ ਦੇ ਵਿੱਚ ਘਰ ਆਉਣੇ ਹੈਗੇ, ਕਿਹੜੇ ਪਲਾਟ ਦੇ ਵਿੱਚ ਬਿਲਡਿੰਗਸ ਆਉਣੀਆਂ, ਕਿਹੜੇ ਪਲਾਟ ਦੇ ਵਿੱਚ ਕਮਰਸ਼ੀਅਲ ਬਿਲਡਿੰਗ, ਆਫਿਸ ਬਿਲਡਿੰਗ ਆਉਣੀ ਹੈ। ਐਦਾਂ ਨਹੀਂ ਹੈ ਕਿ ਮੈਂ ਪਲਾਟ ਖਰੀਦ ਲਿਆ ਦਸ ਹਜ਼ਾਰ ਸਕੁਅਰ ਫੀਟ ਦਾ, ਮੇਰੀ ਮਰਜ਼ੀ ਮੈਂ ਦਸ ਮੰਜ਼ਿਲਾਂ ਬਣਾਵਾਂ ਜਾਂ ਪੰਜ ਮੰਜ਼ਿਲਾਂ ਬਣਾਵਾਂ, ਐਦਾਂ ਨਹੀਂ ਹੈ।
ਹੂੰ ਤੇ ਉੱਥੇ ਜਾ ਕੇ ਹਾਂ।
ਗਵਰਨਮੈਂਟ ਤੋਂ ਪਹਿਲਾਂ ਅਪਰੂਵਲ ਲੈਣੇ ਪੈਂਦੇ ਹੈਗੇ, ਫਿਰ ਜਾ ਕੇ ਤੁਸੀਂ ਉਹ ਪ੍ਰੋਜੈਕਟ ਬਣਾ ਸਕਦੇ ਹੋ। ਔਰ ਇਹ ਦੁਬਈ ਪੂਰਾ ਵੈਲ ਪਲੈਨਡ ਹੈ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲੇ ਆਲਰੇਡੀ ਪਲਾਨ ਹੋ ਚੁੱਕਿਆ ਗਾ ਅਤੇ ਹੁਣ ਜਿਹੜੀਆਂ ਵੀ ਬਿਲਡਿੰਗਸ ਬਣ ਰਹੀਆਂ, ਪ੍ਰੋਜੈਕਟ ਬਣ ਰਹੇ ਆ, ਉਹ ਪਹਿਲਾਂ ਦੇ ਪਲੈਨਡ ਹੈਗੇ ਆਲਰੇਡੀ। ਤਾਂ ਇਸ ਲਈ ਇੱਦਾਂ ਨਹੀਂ ਹੈਗਾ ਕਿ ਕੁੰਡੀਆਂ ਲਾਉਣ ਦਾ ਸਿਸਟਮ ਨਹੀਂ। ਸਭ ਤੋਂ ਪਹਿਲਾਂ ਤਾਂ ਵਾਇਰਿੰਗ ਹੁੰਦੀ ਹੈਗੀ, ਸਭ ਕੁਝ ਅੰਡਰਗਰਾਊਂਡ ਹੈ ਇੱਥੇ। ਇੱਥੇ ਜਿਹੜੀ ਇਲੈਕਟ੍ਰੀਸਿਟੀ ਵਗੈਰਾ ਦੀ ਤੁਸੀਂ ਕਦੇ ਵੀ ਤਾਰਾਂ ਨਹੀਂ ਦੇਖੋਗੇ ਉੱਪਰ, ਕਦੀ ਵੀ ਤੁਸੀਂ ਵਾਇਰਿੰਗ ਨਹੀਂ ਦੇਖੋਗੇ, ਸਭ ਕੁਝ ਅੰਡਰਗਰਾਊਂਡ ਹੈ। ਕਮਿਊਨਿਟੀ ਬਣਨੀ ਸ਼ੁਰੂ ਹੋਣ ਤੋਂ ਪਹਿਲਾਂ ਵਾਇਰਿੰਗ ਹੁੰਦੀ ਹੈਗੀ ਉੱਥੇ।